ਹੋ ਜਾਂਦਾ। ਹੁਣ ਮੰਨ ਲਓ ਨੱਕ ਆ, ਨੱਕ ਦੇ ਵਿੱਚ ਹੱਡੀ ਲੱਗੀ ਹੋਈ ਹੈ, ਠੀਕ ਹੈ, ਇਹ ਹੱਡੀ ਨਾਲ ਜੁਆਇੰਟ ਆ। ਜਿਹੜਾ ਆਪਣਾ ਪ੍ਰਾਈਵੇਟ ਪਾਰਟ ਆ, ਇਹਦੇ ਪਿੱਛੇ ਹੱਡੀ ਉਹ ਨਹੀਂ ਲੱਗੀ ਹੋਈ, ਇਹ ਤਾਂ ਮਾਸ ਦਾ ਲੋਥੜਾ ਹੈ, ਜਿੰਨਾ ਮਰਜ਼ੀ ਵਧਾ ਲਓ। ਬਸ ਜੀਭ ਤੇ ਰੱਖ ਲਓ ਇਹਨੂੰ, ਜੀਭ ਤੇ ਰੱਖ ਕੇ ਉੱਤੋਂ ਦੁੱਧ ਪੀ ਲਓ। ਦੁੱਧ ਪੀਣ ਤੋਂ ਬਾਅਦ ਤੁਸੀਂ 2 ਘੰਟਿਆਂ ਬਾਅਦ ਤੁਸੀਂ ਆਪਦਾ ਅਸਰ ਦੇਖਿਓ। ਤੁਸੀਂ ਕਹੋ ਮੈਂ ਤੁਹਾਨੂੰ ਮੋਟਾਈ ਵਾਲੇ ਵੀ, ਲੰਬਾਈ ਵਾਲੇ ਵੀ ਸਾਰੇ ਪ੍ਰੂਫ ਦਿਖਾ ਸਕਦਾ।
ਜੀ, ਮੈਂ ਲੰਬਾਈ ਔਰ ਟੈਟਨਸ ਤੋਂ ਪ੍ਰੋਬਲਮ ਸੀਗੀ ਜੀ। ਰਿਲੇਸ਼ਨ ਬਣਾਉਣ ਤੋਂ ਬਾਅਦ ਥਕਾਵਟ ਫੀਲ ਹੋਣ ਲੱਗ ਜਾਂਦੀ ਸੀ। ਉਹ ਹੁਣ ਸਾਡੀ ਸਭ ਓਕੇ ਜੀ, 2 ਇੰਚ ਸਾਈਜ਼, ਮੋਟਾਈ ਵਧੀਆ ਜੀ ਸਾਡੀ।
ਨਾਰੀਅਲ ਲੈ ਲਓ, ਜਿਹਦੇ ਵਿੱਚ ਪਾਣੀ ਹੁੰਦਾ, ਉਹਨੂੰ ਲੈ ਲਓ ਤੁਸੀਂ, ਤਕਰੀਬਨ 50 ਕੁ ਗ੍ਰਾਮ ਲੈ ਲਓ, ਠੀਕ ਹੈ ਜੀ। 50 ਗ੍ਰਾਮ ਦੀ ਜੈਤੂਨ ਦਾ ਤੇਲ ਲੈ ਲਓ, ਜਿਹੜਾ ਵਿੱਚ ਬੰਦਾ ਦੇਸੀ ਮੁਰਗੀ ਦਾ ਅੰਡਾ ਪਾ ਸਕਦਾ, ਉਹ ਅੰਡਾ ਪਾ ਲਵੇ, ਠੀਕ ਹੈ ਜੀ। ਇਹ ਤਿੰਨ ਚੀਜ਼ਾਂ ਹੋ ਗਈਆਂ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਚੰਗੀ ਤਰ੍ਹਾਂ ਮਲਣਾ ਸ਼ੁਰੂ ਕਰੋ। ਤੁਸੀਂ 40 ਦਿਨ ਬੇਨਾਗਾ ਮਲ ਲਓ, ਉਦੋਂ ਪਹਿਲਾਂ ਉਹਦੀ ਫੋਟੋ ਖਿੱਚ ਲਓ, ਠੀਕ ਹੈ ਜੀ। ਤੁਸੀਂ 20 ਦਿਨਾਂ ਬਾਅਦ ਉਹਦੀ ਮਾਲਿਸ਼ ਕਰਨ ਤੋਂ ਬਾਅਦ ਫੋਟੋ ਖਿੱਚ ਲਓ, ਤੁਹਾਨੂੰ ਆਟੋਮੈਟਿਕਲੀ ਬਾਹਰ 1.5-2 ਇੰਚ ਤਾਂ ਨਾਰਮਲੀ ਆ ਜਾਊਗਾ।
ਲੰਬਾਈ ਦੇ ਵਿੱਚ ਵੀ, ਮੋਟਾਈ ਦੇ ਵਿੱਚ ਵੀ ਤੇ ਟਾਈਮ ਤੇ ਕਮਜ਼ੋਰੀ ਵੀ ਜੀ ਸੀ ਮਹਿਸੂਸ ਹੁੰਦੀ ਸੀ, ਹੁਣ ਹੁੰਦੀ ਨਹੀਂ।
ਸਾਡਾ ਜਿਹੜਾ ਮੈਸੇਜ ਹੈ ਉਹ ਇਹ ਆ ਭਾਈ ਵੀ ਇਹਦੇ ਇਲਾਜ ਹੈਗੇ ਨੇ। ਜਿਹੜੇ ਵੈਦ ਇਹ ਕਹਿੰਦੇ ਨੇ ਜੀ ਚੈਲੰਜ ਕਰਦੇ ਆ, ਉਹਨਾਂ ਦੀ ਨਾ ਸੁਣੋ, ਕਿਸੇ ਹੋਰ ਵੈਦ ਕੋਲ ਚਲੇ ਜਾਓ। ਤਾਂ ਜਿਹੜੇ ਲੋਕ ਮੈਨੂੰ ਸਾਬਤ ਕਰ ਦੇਣ ਵੀ ਜੀ ਆਹ ਜਗ੍ਹਾ ਤੇ ਲਿਖਿਆ ਹੋਇਆ ਵੀ ਪ੍ਰਾਈਵੇਟ ਪਾਰਟ ਵੱਧਦਾ ਨਹੀਂ ਹੈਗਾ, ਇਹਦੀ ਲੰਬਾਈ ਮੋਟਾਈ 'ਚ ਫਰਕ ਨਹੀਂ ਪੈਂਦਾ ਗਾ। ਹੁਣ ਸਾਡੇ ਕੋਲ ਆਹ ਗ੍ਰੰਥ ਪਏ ਨੇ।
ਸਾਈਜ਼ ਦੀ ਗੱਲ ਕਰਦੇ ਨੇ, ਉਹ ਵੀ 1 ਇੰਚ ਵਧ ਗਿਆ।
ਅੱਛਾ।
ਹਾਂ।
ਮਤਲਬ ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਹੁਣ ਹੈਗੀ 68।
68 ਦੇ ਵਿੱਚ ਵੀ ਤੁਹਾਨੂੰ ਮਤਲਬ ਫਾਇਦਾ ਹੋਇਆ ਇਹਨਾਂ ਦੇ ਨੁਸਖੇ ਦਾ?
ਬਹੁਤ ਜ਼ਿਆਦਾ ਫਾਇਦਾ ਹੋਇਆ। ਅੱਛਾ। ਬਹੁਤ ਫਾਇਦਾ ਹੋਇਆ। ਮਤਲਬ ਜ਼ਿੰਦਗੀ, ਦੂਜੀ ਜ਼ਿੰਦਗੀ ਨਿਕਲ ਆਈ।
ਮਤਲਬ ਤੁਸੀਂ ਮੁੜ ਕੇ ਜਵਾਨ ਹੋ ਗਏ।
ਹੋਰ ਕਿਸ ਬੈਠੇ ਤੁਹਾਡੇ ਸਾਹਮਣੇ ਦੇਖੋ।
ਦੇਖੋ ਜੀ, ਪਹਿਲਾਂ ਤਲਾਕ ਹੁੰਦੇ ਹੁੰਦੇ ਸੀਗੇ ਵੀ ਜੀ ਕੁੜੀ ਦਾ, ਵੀ ਮੁੰਡੇ ਵਾਲੇ ਦਾਜ ਮੰਗਦੇ ਨੇ, ਠੀਕ ਆ ਜੀ। ਹੁਣ ਕੀ ਮੁੱਦਾ ਹੁੰਦਾ? ਕੁੜੀ ਸਿੱਧਾ ਕਹਿ ਦਿੰਦੀ ਆ ਪੰਚਾਇਤ ਦੇ ਵਿੱਚ ਜੀ ਮੁੰਡਾ ਨਹੀਂ ਫਿੱਟ ਹੈਗਾ।
ਪੱਲੇ ਕੁਝ ਨਹੀਂ ਹੈ।
ਪੱਲੇ ਕੁਝ ਨਹੀਂ ਹੈ, ਸਿੱਧਾ ਕਹਿ ਦਿੰਦਾ। ਹੁਣ ਦੱਸੋ ਉਹਨਾਂ ਦਾ ਕੀ ਹੈ, ਉਹ ਵਿਚਾਰੇ ਕਿੱਥੇ ਜਾਣ? ਘੱਟ ਬਾਹਰ ਨਿਕਲਦਾ ਕਈਆਂ ਦਾ। ਮੰਨ ਲਓ ਜੇ 6 ਇੰਚ ਸਾਈਜ਼ ਆਪਾਂ ਮੰਨ ਲਈਏ ਤਾਂ ਕਈਆਂ ਦਾ 4 ਬਾਹਰ ਆਉਂਦਾ, ਉਹਦਾ 2 ਇੰਚ ਬਾਹਰ ਦੀ ਗਾਰੰਟੀ ਸਾਡੀ ਹੈ। ਤੇ ਸਾਡੇ ਵਰਗੇ ਵੈਦ ਉਹਨਾਂ ਦੀ ਬਾਂਹ ਨਹੀਂ ਫੜਨਗੇ, ਹੋਰ ਕੌਣ ਫੜਨਗੇ? ਕਈ ਇਹੋ ਜਿਹੇ ਪੇਸ਼ੈਂਟ ਮੇਰੇ ਕੋਲ ਆਏ ਨੇ ਜੀ, ਜਿਹੜੇ ਕਹਿੰਦੇ ਜੀ ਅਸੀਂ ਤਾਂ ਜੀ ਉਹ ਮਤਲਬ ਵੀਡੀਓ ਦੇਖੀ ਸੀ ਜੀ, ਉਹ ਵੈਦ ਜੀ ਕਹਿੰਦੇ ਜੀ ਇਹ ਹੋ ਨਹੀਂ ਸਕਦਾ ਜੀ। ਫਿਰ ਅਸੀਂ ਤਾਂ ਜੀ ਵੀਰੇ ਉਦੋਂ ਬਾਅਦ ਅਸੀਂ ਨੇ ਫਿਰ ਸੋਚਿਆ ਹੀ ਨਹੀਂ ਵਿਆਹ ਬਾਰੇ।
ਪਰਾਲੀ ਖਾਣ ਦੇ ਨਾਲ ਕਦੇ ਮੱਝ ਦੁੱਧ ਦੇਣ ਲੱਗੀ ਹੈ ਜੀ? ਜੋ ਵੜੇਵੇਂ ਖਾਊ, ਫਿਰ ਦੁੱਧ ਉਤਰੂਗਾ। ਹੁਣ ਖੋਖਲੇ ਹੋਏ ਪਏ ਨੇ ਸਰੀਰ ਇਹਨਾਂ ਦੇ। ਹੁਣ ਰਹਿੰਦੀ ਖੂੰਹਦੀ ਕਸਰ ਆ ਵੈਦਾਂ ਨੇ ਕੱਢਤੀ। ਇਹ ਚੈਲੰਜ ਪਾਉਣ ਲੱਗ ਗਏ ਵੀ ਜੀ ਚੈਲੰਜ ਆ, ਮੈਂ ਕਰਦਾ ਚੈਲੰਜ ਕਬੂਲ ਵੀ ਤੁਸੀਂ ਲਿਆਓ ਕਿੱਥੇ ਲਿਖਿਆ ਹੋਇਆ ਵੀ ਪ੍ਰਾਈਵੇਟ ਜੋ ਪਰਮਾਤਮਾ ਨੇ ਪ੍ਰਾਈਵੇਟ ਪਾਰਟ ਲਾਤਾ ਵੀ ਇਹਦੇ 'ਚ ਚੇਂਜ ਨਹੀਂ ਆਉਂਦਾ, ਇਹ ਛੋਟਾ ਵੱਡਾ ਹੁੰਦਾ ਹੀ ਨਹੀਂ। ਮਰਦ ਤੇ ਘੋੜਾ ਕਦੇ ਬੋੜੇ ਨਹੀਂ ਹੁੰਦੇ।
ਡਾਕਟਰ ਕਹਿੰਦਾ ਵੀ ਤੈਨੂੰ ਅਟੈਕ ਆ ਜਾਊ, ਵੀ ਤੂੰ ਇਹ ਕੰਮ ਕਰ। ਮੈਂ ਕਿਹਾ ਉੱਧਰੋਂ ਤਾਂ ਮੈਂ ਡਾਊਨ ਆ ਜਮੇ, ਮੈਂ ਕਿਹਾ ਜਮੇ ਡੈਡ ਆ। ਚੱਲ ਇਹਨਾਂ ਨੇ 3 ਮਹੀਨੇ ਹੋਏ ਨੇ ਜੀ, ਆਪਾਂ ਪੂਰੇ ਛਾਲਾਂ ਮਾਰਦੇ ਆ ਜੀ, 55 ਸਾਲ ਜੀ।
ਤੇ 55 ਸਾਲ 'ਚ ਤੁਸੀਂ ਜ਼ਿੰਦਗੀ ਇੰਜੋਏ ਕਰ ਰਹੇ ਹੋ?
ਹੁਣ ਕਰਦੇ ਆ ਜੀ ਫੁੱਲ।
ਅੱਛਾ।
ਪੂਰੇ ਬੱਸੇ ਭਜਾਉਂਦੇ ਆ।
ਇਹ ਪੰਜ ਚਾਰ ਵੈਦਾਂ ਨੇ ਠੇਕਾ ਤਾਂ ਨਹੀਂ ਲੈ ਲਿਆ ਸਾਰੀ ਦੁਨੀਆ ਦਾ ਵੀ ਹਾਂ ਵੀ ਸਾਡੇ ਕੋਲ ਹੀ, ਜੋ ਅਸੀਂ ਕਹਿ ਤਾ ਉਹੀ ਕਾਨੂੰਨ ਬਣ ਗਿਆ।